ਕਹਿ ਰਹੇ ਆ ਵੀਰ ਜੀ, ਪੰਜਾਬ ਦੇ ਸਲਮਾਨ ਖਾਨ ਹੈ ਜਿਹੜੇ ਰਾਜਸਥਾਨ 'ਚ ਫੜੇ ਗਏ ਸ਼ਿਕਾਰ ਕਰਦੇ, ਉਹਨਾਂ ਬਾਰੇ ਵੀ ਅਪਡੇਟ ਦਿਓ।
ਉਹ ਕੱਲ੍ਹ ਅਸੀਂ ਗੱਲ ਕੀਤੀ ਸੀ।
ਕੱਲ ਗੱਲ ਕੀਤੀ ਸੀਗੀ ਜੀ ਅਸੀਂ ਮੁੱਢਲੇ ਤੌਰ ਤੇ, ਕੋਈ ਨਹੀਂ ਕਰ ਲੈਂਦੇ ਜੀ ਉਹਨਾਂ ਨਾਲ ਵੀ ਗੱਲ।
ਜੀ।
ਮਾੜੀ ਹੋਈ ਆ ਹੁਣ ਕੁੱਲ ਮਿਲਾ ਕੇ ਕਹਿ ਸਕਦੇ ਹੈਗੇ ਵੱਡਿਆਂ ਘਰਾਂ ਦੇ ਸੀ, ਪਰ ਹੁਣ ਫਸ ਗਏ ਕਸੂਤੇ, ਫਸ ਗਈ ਜਾਨ ਸਕੰਜੇ ਅੰਦਰ ਜਿਉਂ ਵੇਲਣ ਵਿੱਚ ਗੰਨਾ।
ਉਹ ਹੀ ਕਹਿ ਸਕਦੇ ਜੀ। ਹੂੰ। ਹੂੰ।
ਦੇਖੋ ਅਪਡੇਟ ਕੀ ਆ, ਮੁਕੱਦਮੇ ਉਹਨਾਂ ਤੇ ਮੈਂ ਤੁਹਾਨੂੰ ਕੱਲ ਹੀ ਅੰਦਾਜ਼ੇ ਨਾਲ ਦੱਸ ਦਿੱਤਾ ਸੀ ਕਿ ਮੁਕੱਦਮੇ ਭਾਰੀ ਲੱਗ ਜਾਣੇ ਆ।
ਹੂੰ। ਹੂੰ।
ਮੁਕੱਦਮੇ ਤਗੜੇ ਲੱਗ ਗਏ ਉਹਨਾਂ ਤੇ, ਠੀਕ ਹੈ ਨਾ ਜੀ।
ਜੀ।
ਇੱਕ ਤੋਂ ਵਧੇਰੇ ਮੁਕੱਦਮੇ, ਸ਼ਾਇਦ ਤਿੰਨ ਹੈ ਕਿ ਦੋ ਆ।
ਹੂੰ ਹੂੰ।
ਤੇ ਇੱਕ ਬਾਰੇ ਤੇ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਨੇਤਾ ਦੇ ਭਰਾ ਦਾ ਉਹ ਸ਼ਾਇਦ ਜਵਾਈ ਆ, ਠੀਕ ਹੈ ਜੀ, ਤਗੜਾ ਘਰੋਂ।
ਓਹੋ। ਹੂੰ, ਇੱਕ ਅੱਧਾ ਨੇਤਾ ਜ਼ਰੂਰ ਫਸ ਜਾਂਦਾ ਨਾਲ।
ਹਾਂਜੀ, ਕਿਉਂਕਿ ਪੁਸ਼ਟੀ ਨਹੀਂ ਹੈ, ਮੈਂ ਆਪਣੇ ਨੂੰ ਪੁਸ਼ਟੀ ਨਹੀਂ ਕਰ ਸਕਿਆ, ਪਰ ਕੋਟਕਪੂਰੇ ਦੇ ਨੇਤਾ ਦਾ ਦੱਸਿਆ ਜਾ ਰਿਹਾ, ਉਹਦੀ ਪੁਸ਼ਟੀ ਮੈਂ ਆਪਣੇ ਪੱਧਰ ਤੇ ਨਹੀਂ ਕਰ ਸਕਦਾ, ਪਰ ਦੱਸਿਆ ਜਾ ਰਿਹਾ ਕਿ ਉਹਨਾਂ ਚੋਂ ਇੱਕ ਮੁੰਡਾ ਜਿਹੜਾ ਉਹ ਜ਼ਮੀਨ ਵੀ ਚੋਖੀ ਆ ਉਹਨਾਂ ਕੋਲ, ਵੀ ਇਹ ਸ਼ੂਟਰ ਟਾਈਪ ਦੇ ਸੀ।
ਹੂੰ। ਜੀ। ਹੂੰ। ਹੂੰ।
ਮੇਰਾ ਦੋਸਤ ਹੈ, ਉਹਨੂੰ ਇਹ ਸਾਰਾ ਪਤਾ ਹੁੰਦਾ ਜੀ ਕਿਹੜੇ ਘਰ ਦਾ ਕੀ ਹਿਸਾਬ ਕਿਤਾਬ।
ਜੀ ਜੀ ਜੀ। ਹੂੰ।
ਉਹਦਾ ਮੈਸੇਜ ਆਇਆ ਸੀ ਸਵੇਰੇ ਕਿ ਇਹਨਾਂ ਚੋਂ ਮੁੰਡੇ ਕੁਝ ਸ਼ੂਟਰ ਸੀਗੇ, ਇੱਕ ਦੋ ਹੰਟ ਕਰਦੇ ਸੀਗੇ।
ਹੂੰ। ਜੀ, ਪਰ ਉਹ ਕਿਤੇ ਗਲਤ ਥਾਂ ਤੇ ਪੰਗਾ ਪੈ ਗਿਆ ਕਈ ਵਾਰੀ, ਕਹਿੰਦੇ ਸ਼ੌਂਕ ਸ਼ੌਂਕ ਦੇ ਵਿੱਚ ਨਾ ਆਪਾਂ।
ਗਲਤ ਉਹ ਤਾਂ ਫਿਰ ਆਪਾਂ ਕੱਲ ਵੀ ਗੱਲ ਕੀਤੀ ਸੀ ਕਿ ਜਿੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਆਸਥਾ ਨਾਲ ਜੁੜੀਆਂ ਹੋਣ, ਉੱਥੇ ਜਾ ਕੇ ਸ਼ਿਕਾਰ ਖੇਡੋਗੇ ਸਾਹਿਬ ਤਾਂ ਸ਼ਿਕਾਰ ਖੁਦ ਹੋ ਜਾਓਗੇ।
ਜੀ ਜੀ ਜੀ। ਹੂੰ। ਹੋ ਜਾਓ, ਔਰ ਇਹ ਹੋ ਗਏ ਬਿਲਕੁਲ।
ਤਾਂ ਸ਼ਿਕਾਰ ਹੋਏ ਆ ਮੁੰਡੇ, ਇਹਨਾਂ ਨੇ ਜਿਸ ਤਰ੍ਹਾਂ ਉਹ ਲੰਡੀ ਜੀ ਜੀਪ ਭਜਾਈ, ਉਹ ਲੰਡੀ ਹੋ ਗਈ ਨਾ ਪਹਿਲਾਂ ਤੇ ਜੇਸੀਬੀ ਦੇ ਥੱਲਿਓਂ ਕੱਢੀ ਉਹ।
ਹੂੰ।
ਮੈਨੂੰ ਤੇ ਲੱਗਿਆ ਕਿਤੇ ਕੋਈ ਕੋਈ ਗਾਣੇ ਗੁਣੇ ਦੀ ਸ਼ੂਟਿੰਗ ਚੱਲਣ ਡਈ ਹੈ, ਸੱਚੀਓ ਮੈਂ ਮੈਂ ਮਜ਼ਾਕ ਨਹੀਂ ਕਰ ਰਿਹਾ।
ਲੋਕਾਂ ਨੇ ਮਜ਼ਾਕ ਬਹੁਤ ਬਣਾਇਆ। ਉਹ ਸਭ ਉਹ ਜਿਹੜਾ ਉਹਨਾਂ ਦਾ ਜਿਹੜਾ ਕਹਿ ਲਓ ਨਾ ਐਂਟਰੀ ਸੀ ਜਾਂ ਉੱਥੇ ਜਿਹੜਾ ਰੋਬ ਤਾਮਝਾਮ ਸੀ, ਉਵੇਂ ਸੀ ਉਹ।
ਹਾਂ, ਮੈਨੂੰ ਇਹ ਲੱਗਾ, ਮੈਂ ਕਿਹਾ ਕੋਈ ਗਾਣੇ ਗੁਣੇ ਦੀ ਸ਼ੂਟਿੰਗ ਹੈ।
ਹੂੰ।
ਉਹ ਤਾਂ ਮਤਲਬ ਕਿ ਮੁੜ ਕੇ ਘੁੱਕੀ ਜਦੋਂ ਲੰਡੀ ਜੀ, ਮੈਂ ਕਿਹਾ ਉਹ ਤੁਹਾਡਾ ਭਲਾ ਹੋ ਜੇ ਤੁਹਾਡਾ।
ਹੂੰ। ਜੀ।
ਤੇ ਫਿਰ ਉਹ ਪਿੱਛੇ ਗੱਡੀਆਂ ਲੱਗਦੀਆਂ ਜਾਂ ਸਾਰਾ ਐਪੀਸੋਡ ਤੁਸੀਂ ਦੇਖਿਆ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਇਹ ਲੱਗਦਾ ਤੇ ਵੱਡੇ ਘਰਾਂ ਦੇ ਕਾਕੇ ਸੀ, ਹਾਈ ਪ੍ਰੋਫਾਈਲ ਮਾਮਲੇ ਸੀ ਇਹਨਾਂ ਦੇ।
ਹੂੰ ਹੂੰ।
ਤਾਂ ਕਹਿ ਲਓ ਕਿ ਹੁਣ ਫਸ ਗਏ ਐਸੀ ਜਗ੍ਹਾ ਜਿੱਥੇ ਕੋਈ ਮਾਫੀ ਨਹੀਂ ਦਿੱਤੀ ਜਾਂਦੀ, ਚਾਹੇ ਤੁਸੀਂ ਕਿੱਡੇ ਵੀ ਵੱਡੇ ਘਰ ਦੇ ਕਿਉਂ ਨਾ ਹੋਵੋ, ਜਿੱਥੇ ਕੋਈ ਸਿਆਸਤ ਦਾ ਇਨਫਲੂਐਂਸ ਨਹੀਂ ਹੁੰਦਾ, ਜਿੱਥੇ ਸਿਰਫ ਹੈ ਕਿ ਉਹ ਜੀਵ ਜੰਤੂ ਤੇ ਜਿਹੜੇ ਆ ਨਾ ਉਹ ਦਇਆਵਾਨ ਲੋਕ ਜਿਹੜੇ ਆ ਉਹ ਸਿਰਫ ਕਾਰਵਾਈ ਕਰਦੇ ਆ।
ਜੀ। ਹੂੰ। ਹੂੰ। ਜੀ ਜੀ ਜੀ।
ਤਾਂ ਇਹਨਾਂ ਨੂੰ ਕੁੱਟਿਆ ਮਾਰਿਆ ਗਿਆ ਬਹੁਤ ਬੁਰੀ ਤਰ੍ਹਾਂ, ਗਲਤ ਹੈ।
ਹੂੰ।
ਮਤਲਬ ਕਿ ਠੀਕ ਹੈ, ਕੋਈ ਵੀ ਬੰਦਾ, ਕੋਈ ਵੀ ਮੁਲਜ਼ਮ ਹੁੰਦਾ ਜਦੋਂ ਉਹ ਇੱਦਾਂ ਫੜਿਆ ਜਾਂਦਾ, ਕੋਈ ਚੋਰੀ ਕਰਦਾ, ਜੁਰਮ ਕਰਦਾ, ਤਾਂ ਉਹ ਬਚਣ ਲਈ ਆਪਦਾ ਜ਼ੋਰ ਲਾਉਂਦਾ ਹੀ ਆ, ਠੀਕ ਹੈ ਨਾ ਜੀ।
ਹੂੰ। ਹੂੰ। ਲਾਉਂਦਾ ਹੀ ਹੈ, ਇੱਕ ਵਾਰੀ ਹੁੰਦਾ ਅਗਲੇ ਨੂੰ, ਕਿੰਨੀ ਕੁ ਵਾਰੀ, ਇੱਕ ਵਾਰੀ।
ਗਲਤ ਹੈ ਇਹ, ਇਹਨਾਂ ਨੂੰ ਅਸੀਂ ਕੋਈ ਸਹੀ ਨਹੀਂ ਕਹਿ ਰਹੇ, ਗਲਤੀ ਕੀਤੀ ਮੁੰਡਿਆਂ ਨੇ।
ਹੂੰ। ਜੀ ਜੀ।
ਪਰ ਉਸ ਤੋਂ ਬਾਅਦ ਜਿੱਦਾਂ ਕੁੱਟ ਕਟਾਪਾ ਕੀਤਾ ਗਿਆ, ਬਹੁਤ ਮਾੜਾ ਹੈ ਕਿ ਤੁਸੀਂ ਪੁਲਿਸ ਦੇ ਹਵਾਲੇ ਕਰੋ, ਤੇ ਪੁਲਿਸ ਕਾਰਵਾਈ ਕਰੇ।
ਉਹਨਾਂ ਦਾ ਜਿਹੜਾ ਵਿਹਾਰ ਸੀ ਉਹ। ਹੂੰ।
ਜੇ ਇਹਨਾਂ ਨੇ ਫਾਇਰਿੰਗ ਕੀਤੀ ਆ, ਹੰਟ ਕੀਤਾ, ਕੁਝ ਵੀ ਕੀਤਾ, ਉਹਦੀ ਕਾਰਵਾਈ ਬਣਦੀ ਹੈ ਸਾਹਿਬ, ਕਾਰਵਾਈ ਬਣਦੀ ਆ।
ਹੂੰ। ਜੀ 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 ਜੀ।
ਤਾਂ ਆਪਣੇ ਜ਼ਿਲ੍ਹੇ ਦੇ, ਮੈਂ ਜਿਵੇਂ ਤੁਹਾਨੂੰ ਕੱਲ੍ਹ ਦੱਸਿਆ ਸੀ, ਮੈਂ ਸਵੇਰੇ ਸੁਣ ਕੇ ਆਇਆ ਸੀਗਾ, ਇੱਕ ਬਹੁਤ ਵੱਡੇ ਕਰਿਆਨਾ ਸਟੋਰ ਤੇ ਚਰਚਾ ਚੱਲ ਰਹੀ ਸੀ।
ਹੂੰ। ਹੂੰ।
ਤਾਂ ਬਿਲਕੁਲ ਅੱਜ ਮੈਨੂੰ ਆਪਣੇ ਤਕਨੀਸ਼ੀਅਨ ਬਬਲੂ ਸਾਹਿਬ ਦਿਖਾ ਰਹੇ ਸੀਗੇ ਕਿ ਸ਼ਾਇਦ ਦੋ ਮੁਕਤਸਰ ਤੇ ਨਹੀਂ ਹੈ, ਤਿੰਨ ਸ਼ਾਇਦ ਰਾਜਸਥਾਨ ਦੇ ਨੇ, ਦੋ ਕਿ ਤਿੰਨ, ਤੇ ਤਿੰਨ ਚਾਰ ਆਪਣੇ ਇੱਥੋਂ ਦੇ ਪੰਜਾਬ ਦੇ, ਜਿਹੜੇ ਕਿ ਸ਼ਾਇਦ ਮੁਕਤਸਰ ਜ਼ਿਲ੍ਹੇ ਨਾਲ ਹੀ ਹੈ ਤਾਲੁਕ ਰੱਖਦੇ।
ਹੂੰ। ਜੀ। ਹੂੰ। ਹੂੰ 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 ਖੈਰ ਮਿੰਟੂ ਜੀ, ਕੋਈ ਵੀ ਮਸਲਾ ਪੈ ਜੇ ਤੇ ਮਾੜਾ ਹੀ ਮਾੜਾ ਹੁੰਦਾ ਤੇ ਕੋਰਟ ਕਚਹਿਰੀ ਦਾ ਤੇ ਉਦੋਂ ਵੀ ਮਾੜਾ ਹੁੰਦਾ। ਹੁਣ ਇਹ ਭੁਗਤਣਾ ਪੈਣਾ ਬਹੁਤ ਔਖਾ ਕੰਮ ਹੋ ਗਿਆ। ਮਿੱਤਰ ਕਹਿ ਰਹੇ ਨੇ ਕਿ ਜੰਗਲੀ ਜਾਨਵਰ ਸਾਡੇ ਪਿੰਡ ਮਾਰ ਦਿੱਤਾ ਸੀ, ਕਹਿੰਦੇ ਉਹਦੀ ਤਰੀਕ ਅੱਜ ਵੀ ਪੈਂਦੀ ਹੈ। ਆਪਾਂ ਕੱਲ੍ਹ ਵੀ ਕਾਫੀ ਗੱਲ ਕੀਤੀ ਕੱਲ੍ਹ।
ਮੈਂ ਤੁਹਾਨੂੰ ਮਾਣੀ ਖੇੜੇ ਦਾ ਇੱਕ ਐਪੀਸੋਡ ਦੱਸਿਆ ਸੀ, ਅਸੀਂ ਨਿੱਕੇ ਨਿੱਕੇ ਹੁੰਦੇ ਸੀਗੇ ਸਾਹਿਬ, ਬਿਲਕੁਲ, ਮਤਲਬ ਮੈਂ ਨੌਵੀਂ ਚ ਸੀਗਾ ਉਸ ਵੇਲੇ।
ਹੂੰ ਹੂੰ। ਜੀ ਜੀ ਜੀ। ਹੂੰ। ਹੂੰ।
ਤੇ ਉਸ ਤੋਂ ਬਾਅਦ ਵੀ ਅਸੀਂ ਸੁਣਦੇ ਸੀ ਅੱਜ ਉਹ ਤਰੀਕਾਂ ਤੇ ਨੇ ਜੀ, ਅੱਜ ਕੈਦ ਹੋ ਗਈ ਹੈ ਜੀ, ਫਲਾਂ ਹੋ ਗਿਆ, ਢਮਕਾ ਹੋ ਗਿਆ।
ਹੂੰ।
ਸਲਮਾਨ ਖਾਨ ਦਾ ਸਰ ਮੇਰੇ ਖਿਆਲ ਦੇ ਨਾਲ ਮਾਮਲਾ ਸ਼ਾਇਦ ਸਤਾਨਵੇਂ ਦਾ ਸੀਗਾ, ਜੇ ਮੈਂ ਭੁੱਲਦਾ ਨਹੀਂ। ਫਿਲਮ ਸੀ ਹਮ ਸਾਥ ਸਾਥ ਹੈ, ਜਦੋਂ ਸ਼ੂਟ ਹੋ ਰਹੀ ਸੀਗੀ।
ਹੂੰ। ਜੀ।
ਸੋਨਾਲੀ ਬੇਂਦਰੇ ਉਦੋਂ ਪੂਰੀ ਚੜ੍ਹਤ ਚ ਹੁੰਦੀ ਸੀਗੀ, ਇਹ ਇਹ ਇਸ ਤਰ੍ਹਾਂ ਦੀਆਂ ਐਕਟਰਸ ਜਿਹੜੀਆਂ ਸੀਗੀਆਂ।
ਹੂੰ। ਜੀ ਜੀ ਜੀ।
ਤੇ ਸਲਮਾਨ ਖਾਨ ਉਦੋਂ ਹਿੱਟ ਹੋ ਚੁੱਕਾ ਸੀਗਾ, ਮਤਲਬ ਕਈ ਹਿੱਟ ਫਿਲਮਾਂ ਆ ਗਈਆਂ ਸਲਮਾਨ ਖਾਨ ਦੀਆਂ।
ਹੂੰ।
ਤੋਂ ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਸਤਾਨਵੇਂ ਚ ਅਸੀਂ ਪੂਰੀ ਜਵਾਨੀ ਚ ਹੋਵਾਂਗੇ, ਜਵਾਨ ਹੋਵਾਂਗੇ, ਤੇ ਤੁਸੀਂ ਹੁਣ ਤੁਸੀਂ ਆ ਜਿਹੜੀ ਪੀੜ੍ਹੀ ਆ ਇਹ ਵੀ, ਹਾਂਜੀ, ਉਹ ਵੀ ਹੁਣ ਜਵਾਨ ਹੋ ਗਈ ਬਾਅਦ ਦੇ ਵਿੱਚ, ਤਾਂ ਕੇਸ ਹਾਲੇ ਵੀ ਨਾਲ ਤੁਰਿਆ ਆਉਂਦਾ ਹੈ ਜੀ।
ਹੂੰ। ਸਤਾਈ ਅਠਾਈ ਸਾਲ ਹੋ ਗਏ ਲਗਭਗ। ਆਈ ਤੇ ਨਿੱਕੇ ਨਿੱਕੇ ਸੀ ਜਮਾਂ ਹੀ। ਹੂੰ। ਜੀ। ਬਿਲਕੁਲ।
ਸਲਮਾਨ ਖਾਨ ਹੋਰ ਵੀ ਕਸੂਤਾ ਫਸ ਜਾਂਦਾ ਜੇਕਰ ਥੋੜਾ ਜਿਹਾ ਇਹਦਾ ਮਤਲਬ ਕਿ ਭਾਜਪਾ ਦੇ ਵੱਡੇ ਲੀਡਰਾਂ ਨਾਲ, ਹਾਂਜੀ, ਸੂਤ ਨਾ ਹੁੰਦਾ, ਪੈਸਾ ਨਾ ਹੁੰਦਾ, ਰਸੂਖ ਨਾ ਹੁੰਦਾ।
ਇੰਨਾ ਰਸੂਖ ਨਾ ਹੁੰਦਾ, ਬਿਲਕੁਲ ਬਿਲਕੁਲ। ਹੂੰ। ਜੀ।
ਇਹ ਪਹਿਲਾ ਕੇਸ ਵੀ ਇਹਦਾ ਬੜਾ ਕਸੂਤਾ ਸੀਗਾ ਨਾ, ਜਿਹੜਾ ਉਹ ਸੀਗਾ ਹਿੱਟ ਐਂਡ ਰਨ ਕੇਸ, ਉਹ ਵੀ ਬਹੁਤ ਕਸੂਤਾ ਸੀ।
ਹੂੰ। ਜੀ।
ਉਹਦੇ ਵਿੱਚ ਗਵਾਹ ਜਿਹੜਾ ਉਹਦਾ ਗਨਮੈਨ ਸੀਗਾ ਸ਼ਾਇਦ, ਉਹ ਬਾਅਦ ਚ ਰੁਲ ਕੇ ਮਰਿਆ ਸਰ, ਉਹਨੂੰ ਜ਼ਹਿਰ ਦੇ ਦਿੱਤਾ ਗਿਆ।
ਹੂੰ।
ਰਵਿੰਦਰ ਸ਼ਾਇਦ ਉਹਦਾ ਨਾਮ ਸੀ, ਰਵਿੰਦਰ ਪਾਟਿਲ ਕੁਛ ਐਸਾ ਨਾਮ ਸੀ ਉਹਦਾ।
ਹੂੰ।
ਤਾਂ ਕਹਿਣ ਦਾ ਮਤਲਬ ਕਿ ਦੋਨੇ ਕੇਸ ਕਸੂਤੇ ਲੱਗੇ ਸੀਗੇ।
ਜੀ।
ਤਾਂ ਇਦਾਂ ਦੇ ਮਾਮਲੇ ਜਦੋਂ ਬਣ ਜਾਂਦੇ ਆ, ਇਹ ਬਿਲਕੁਲ ਇਹਨਾਂ ਦੀ ਗੱਲ ਦਰੁਸਤ ਹੈ ਕਿ ਦੇਖਣ 'ਚ ਇਹ ਚੀਜ਼ਾਂ ਛੋਟੀਆਂ ਕਿ ਲੈ ਮਾਰ ਲਓ ਇੱਕ ਅੱਧਾ ਕੋਈ ਜਾਨਵਰ ਕੀ ਹੁੰਦਾ, ਪਰ ਜੇ ਤਾਂ ਠੀਕ ਹੈ ਬਚ ਬਚਾ ਕੇ ਚੱਲਦਾ ਰਿਹਾ ਕੰਮ ਤਾਂ ਠੀਕ ਆ, ਤੇ ਜਿੱਦਣ ਤੁਸੀਂ ਫਸ ਗਏ ਸਰ ਫਿਰ ਤੁਸੀਂ ਮੰਜੀ ਠੁੱਕ ਜੂਗੀ।
ਹੂੰ। ਜੀ। ਹੂੰ। ਹੂੰ। ਫਿਰ ਸਮਝੋ ਅੜ ਗਏ ਬਹੁਤ ਕਸੂਤੇ। ਹੂੰ।
ਇਹ ਹੁਣ ਦੇਖ ਲਓ ਕਿੱਡੇ ਵੱਡੇ ਘਰਾਂ ਦੇ ਕਾਕੇ ਆ, ਪਰ ਉੱਥੇ ਕੋਈ ਪੇਸ਼ ਨਹੀਂ ਚੱਲਣੀ ਛੇਤੀ, ਜਦੋਂ ਤੱਕ ਕਿ ਜੇਲ੍ਹ ਨਹੀਂ ਜਾਂਦੇ ਉਦੋਂ ਤੱਕ ਘਰਦਿਆਂ ਦੀ ਪੇਸ਼ ਹੀ ਨਹੀਂ ਚੱਲਣੀ, ਕਿਉਂਕਿ ਉਹਨਾਂ ਦਾ ਏਕਾ ਬਹੁਤ ਹੈ, ਬਿਸ਼ਨੋਈ ਸਮਾਜ ਦਾ ਬਹੁਤ ਏਕਾ, ਬਹੁਤ ਜ਼ੋਰ ਆ, ਬਹੁਤ ਪੈਸਾ ਵੀ ਉਹਨਾਂ ਕੋਲ, ਤੇ ਸਿਆਸਤ ਦੇ ਵਿੱਚ ਵੀ ਉਹ ਪਾਵਰਫੁਲ ਹੈਗੇ ਨੇ।
ਜੀ ਜੀ ਜੀ। ਹੂੰ। ਜੀ। ਬਿਲਕੁਲ, ਬਾਕੀ ਆਸਥਾ ਨਾਲ ਜੁੜਿਆ ਹੋਇਆ ਜੀ, ਖਾਸ ਕਰਕੇ ਆਸਥਾ ਨਾਲ ਕਰਕੇ ਜ਼ਿਆਦਾ ਹੋ ਜਾਂਦਾ।
ਆਸ ਤਾਂ ਫਿਰ ਉਹੀ ਮੈਂ ਕਹਿੰਦਾ ਨਾ, ਉਹਨਾਂ ਦਾ ਧਰਮ ਮਤਲਬ ਕਿ ਉਹ ਤਾਂ ਅੱਗੇ ਵੀ ਆਪਾਂ ਗੱਲ ਕੀਤੀ ਆ ਲਾਰੈਂਸ ਬਿਸ਼ਨੋਈ ਦੇ ਸੰਦਰਭ 'ਚ ਕਿ ਬਿਸ਼ਨੋਈ ਉਹਨਾਂ ਦੇ ਮਤਲਬ ਕਿ ਇਹ ਧਰਮ ਦੇ ਸੂਤਰ ਨੇ ਇਹ।
ਜੀ। ਹੂੰ। ਹੂੰ।
ਉਹ ਨਾ ਤਾਂ ਰੁੱਖ ਵੱਢਣ ਦਿੰਦੇ ਨੇ ਛੇਤੀ ਕੀਤਿਆਂ, ਨਾ ਉਹ ਸ਼ਿਕਾਰ ਇਸ ਤਰ੍ਹਾਂ ਖੇਡਣ ਦਿੰਦੇ।
ਜੀ।
ਉਹਨਾਂ ਦੀਆਂ ਤੇ ਔਰਤਾਂ ਜਿਹੜੀਆਂ ਨੇ ਨਾ, ਉਹ ਮਤਲਬ ਕਿ ਦੁੱਧ ਚੁੰਘਾ ਦਿੰਦੀਆਂ ਨੇ ਹਿਰਨ ਤੇ ਮਿਰਗ ਦੇ ਜਿਹੜੇ ਬੱਚੇ ਹੁੰਦੇ ਆ ਨਾ।
ਹੂੰ। ਬਿਲਕੁਲ। ਹੂੰ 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 ਜੀ ਜੀ ਜੀ।
ਸ਼ਾਇਦ ਤੁਸੀਂ ਕਿਤੇ ਵਾਇਰਲ ਫੋਟੋ ਦੇਖਿਆ ਹੋਵੇਗਾ।
ਆਪਾਂ ਫੋਟੋਆਂ ਵੀ ਦੇਖੀਆਂ ਹੋਈਆਂ ਨੇ।
ਇਹ ਇਹ ਸੱਚਾਈ ਹੈ। ਇੱਥੇ ਸਾਡੇ ਪਿੰਡ ਤੋਂ ਆ ਪਿਛਾਂ ਨੂੰ ਤੁਰੇ ਜਾਓਗੇ ਸਰ, ਉਹ ਇਲਾਕਾ ਸ਼ੁਰੂ ਹੋ ਜਾਂਦਾ।
ਹੂੰ।
ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀਗਾ।
ਬਿਲਕੁਲ ਬਿਲਕੁਲ, ਆਪਣੇ ਨੇੜੇ ਹੀ ਏਰੀਆ ਹੈ ਤਾਂ ਬਿਲਕੁਲ।
ਅੱਗੇ ਅੱਗੇ ਇੱਥੇ ਸਾਡੇ ਪਿੰਡ ਮਿਰਗ ਆ ਜਾਂਦੇ ਹੁੰਦੇ ਸੀਗੇ ਜੀ ਭੱਜੇ, ਉਧਰੋਂ ਡਾਰਾਂ ਚੋਂ ਨਾ ਵਿਛੜ ਕੇ ਆ ਜਾਣਾ, ਆ ਜਾਂਦੇ ਸੀ ਸਾਡੇ ਪਿੰਡ।
ਹੂੰ।
ਇਨਫੈਕਟ ਕਿ ਅਸੀਂ ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਬੋਰ ਕਰਦੇ ਪਏ ਸੀ। ਉਦੋਂ ਬੋਰ ਬੜੀ ਵੱਡੀ ਗੱਲ ਹੁੰਦੀ ਸੀ, ਬੋਰ ਟਿਊਬਵੈੱਲ।
ਜੀ।
ਤਾਂ ਉਦੋਂ ਹਿਰਨਾ ਆ ਗਿਆ ਸੀਗਾ ਜੀ, ਹਿਰਨਾ ਆ ਗਿਆ ਸੀ ਤੇ ਉਹ ਜਿਹੜੇ ਕਰਦੇ ਪਏ ਬੋਰ ਢਾਹ ਲਿਆ ਉਹਨਾਂ ਨੇ।
ਹੂੰ। ਹੂੰ।
ਮੈਂ ਛੋਟਾ ਜਿਹਾ ਸੀ, ਮੈਨੂੰ ਅੱਜ ਵੀ ਯਾਦ ਆ। ਮਤਲਬ ਕਿ ਇੱਧਰ ਆ ਜਾਂਦੇ ਸੀ ਤੇ ਇੱਧਰ ਚੱਲ ਜਾਂਦਾ ਸੀ ਕੰਮ, ਇੱਧਰ ਆਪਣੇ ਵਾਲੀ ਸਾਈਡ।
ਹੂੰ। ਜੀ।
ਪਰ ਜਿਵੇਂ ਹੀ ਉਹ ਆਪਾਂ ਪੰਜ ਦਸ ਪੰਦਰਾਂ ਕਿਲੋਮੀਟਰ ਪਿਛਾਂਹ ਹਟਦੇ ਜਾਂਦੇ ਹਾਂ, ਫੇਰ ਫੇਰ ਨਹੀਂ ਉੱਥੇ, ਫੇਰ ਤਾਂ ਅੱਜ ਦੀ ਤਰੀਕ 'ਚ ਤਾਂ ਇੱਥੇ ਵੀ ਬਹੁਤ ਔਖਾ ਹੈ।
ਹੂੰ ਹੂੰ। ਜੀ ਜੀ ਜੀ। ਬਿਲਕੁਲ। ਹੂੰ, ਮੁਸ਼ਕਿਲ ਹੋ ਗਿਆ ਜੀ।
ਹਾਂਜੀ,
ਖੈਰ ਮਿੰਟੂ ਜੀ, ਖਬਰ ਆਪਾਂ ਨਾਲ ਜਿਹੜੀ ਇਹ ਵੀ ਅਪਡੇਟ ਦੇਤੀ ਹੈ ਤੇ ਜੋਰਾਵਰ ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਭਈ ਜਿਹੜਾ ਕਮੈਂਟ ਪੜ੍ਹਦਾ ਉਹਦਾ ਨਾਮ ਵੀ ਲੈ ਲਿਆ ਕਰੋ। ਉਹ ਕਈ ਵਾਰੀ ਮੈਂ ਨਾਲ ਗੱਲ ਕਰ ਰਿਹਾ ਹੁੰਦਾ ਤੇ ਗੱਲ ਸ਼ੁਰੂ ਹੋ ਜਾਂਦੀ ਹੈ, ਤਾਂ ਕਰਕੇ ਨਾਮ ਕੋਈ ਰਹਿ ਜਾਂਦਾ ਨਹੀਂ, ਤੇ ਕੋਸ਼ਿਸ਼ ਇਹ ਹੁੰਦੀ ਹੈ ਕਿ ਸਾਰਿਆਂ ਦੇ ਨਾਮ ਲਏ ਜਾਣ ਜੀ। ਮਿੱਤਰ ਕੁਲਪ੍ਰੀਤ ਸਿੰਘ ਜੀ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਵਾਲੀ ਗੱਲ ਵਿੱਚ ਰਹਿ ਗਈ ਹੈ ਮਿੰਟੂ ਜੀ। ਮੈਂ ਜ਼ਿਆਦਾ ਹਾਂ ਹਾਂਜੀ ਹਾਂਜੀ।
ਨਹੀਂ ਅਸੀਂ ਕਰਾਂਗੇ ਜੀ, ਕਰਾਂਗੇ। ਉਹ ਫਿਰ ਉਹ ਚੱਲ ਪਿਆ ਨਾ ਵੀ ਉਹ ਵੀ ਸੀਗਾ ਕਿ ਫੋਲੋ ਅਪ ਕਰ ਦਈਏ। ਨਹੀਂ, ਕਰਾਂਗੇ ਜੀ ਅੰਮ੍ਰਿਤਪਾਲ ਸਿੰਘ।
ਹੂੰ ਹੂੰ। ਜੀ ਜੀ, ਤੇ ਉਹਦੇ ਬਾਰੇ ਵੀ ਅਪਡੇਟ ਦਿਓ ਜੀ। ਇਹ ਮਸਲਾ ਆਪਾਂ ਹਾਲਾਂਕਿ ਪਹਿਲਾਂ ਇਸ 'ਤੇ ਗੱਲ ਕੀਤੀ ਹੈ, ਕਾਫੀ ਡਿਟੇਲ ਦੇ ਵਿੱਚ ਵੀ ਕਰਦੇ ਰਹੇ ਹਾਂ ਕਿ ਕੀ ਮਸਲਾ ਹੈ ਪੂਰਾ। ਥੋੜ੍ਹੀ ਜਿਹੀ ਹੋਰ ਜਾਣਕਾਰੀ ਦਿਓ ਕਿ ਆਪਾਂ ਪਹਿਲਾਂ ਵੀ ਇਹ ਗੱਲ ਆਈ ਸੀ ਸਾਹਮਣੇ ਕਿ ਉਹਨਾਂ ਦਾ ਕਦੇ ਨੋਟਿਸ ਹੀ ਨਹੀਂ ਪਹੁੰਚਦਾ, ਹੁਣ ਇਹ ਨੋਟਿਸ ਪਹੁੰਚੇਗਾ ਜਾਂ ਫਿਰ ਇਹ ਨੋਟਿਸ ਦਾ ਅਸਰ ਕੀ ਹੋਏਗਾ?
ਹੂੰ ਆ ਦੇਖੋ, ਗੱਲ ਇਹ ਆ ਸੁਖਮ ਸਾਹਿਬ ਕਿ ਹੁਣ Punjab and Haryana high court ਨੇ ਗੁਹਾਟੀ ਹਾਈ ਕੋਰਟ ਦੇ ਜ਼ਰੀਏ ਜਿਹੜਾ ਉਹਨਾਂ ਦਾ ਰਜਿਸਟਰਾਰ ਹੋਏਗਾ ਉਹਦੇ ਮਾਧਿਅਮ, ਉਹਦੇ ਰਾਹੀਂ ਇਹ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਇਹ ਨੋਟਿਸ ਸਰਵ ਕਰੋ, ਕਿਉਂਕਿ ਇੱਕ ਦੋ ਸੁਣਵਾਈਆਂ ਲੱਗੀਆਂ ਨਾ ਅੱਗੇ।
ਹੂੰ। ਜੀ। ਹੂੰ। ਜੀ।
ਇਹ ਮਾਮਲਾ ਉਹ ਮਾਮਲਾ ਹੈ ਜਿਹੜਾ ਚੁਣਾਵੀ ਪਟੀਸ਼ਨ ਦੇ ਨਾਲ ਜੁੜਿਆ ਸੀ ਤੇ ਜੋ ਕੀਤਾ ਭਗਤ ਸਿੰਘ ਦੁਆਬੀ ਨੇ।
ਹੂੰ।